ਮਹੱਲਾ ਪੰਜਵਾਂ। ਛੰਤ। ਬੋਲ ਸੋ ਧਰਮੜੀਆ, ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚੱਲਿਆ, ਮਾਇਆ ਵਿਵਹਾਰੀ RAM। ਬੋਲ ਸੋ ਧਰਮੜੀਆ, ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚੱਲਿਆ, ਮਾਇਆ ਵਿਵਹਾਰੀ RAM। ਸੰਗ ਤੇਰੇ ਕਛ ਨਾ ਚਾਲੈ, ਬਿਨਾ ਗੋਬਿੰਦ ਨਾਮਾ। ਦੇਸ ਵੇਸ ਸੋ ਵਰਨ ਰੂਪਾ, ਸਗਲ ਊਣੇ ਕਾਮਾ। ਪੁੱਤਰ ਕਲੱਤਰ ਨ ਸੰਗ ਸੋਭਾ, ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੇਤੇ, ਬਿਲ ਲਾਹੀ RAM। ਬਿਲ ਲਾਹੇ ਕੇਤੇ ਮਹਾ ਮੋਹਨਾ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਿਸ ਸਿਆਣਪ ਅਪਾਉ ਥਾਕੇ, ਜਹ ਭਾਵਤ ਤਹ ਜਹੀ। ਆਦ ਅੰਤੇ ਮਧ ਪੂਰਨ, ਸਰਬੱਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਈ। ਨਰਪਤ ਜਾਣ ਗਰੇ ਸੇਵਕ ਸਿਆਣੇ RAM। ਸਰ ਪਰ ਵਿਛੜਨਾ ਮੋਹਿ ਪੁਛਤਾਣੇ ਰਾਮ। ਹਰ ਚੰਦੌਰੀ ਦੇਖ ਭੂਲਾ, ਕਹਾ ਅਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਹਲਾ ਜਨਮ ਗਵਾਈਐ। ਹਉ ਹਉ ਕਰਤ ਨਾ ਤ੍ਰਿਸ਼ਨ ਬੁਝੈ, ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛਤਾਨੇ। ਧਾਰ ਅਨੁਗ੍ਰਹ ਆਪਣਾ ਕਰ ਲੀਨਾ ਰਾਮ। ਭੁਜਾ ਗੈ ਕਾਢ ਲਿਓ, ਸਾਧੂ ਸੰਗ ਦੀਨਾ ਰਾਮ। ਸਾਧ ਸੰਗਮ ਹਰ ਅਰਾਧੇ, ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੋ ਦਾਨ ਕਿਰਿਆ, ਸੰਗ ਤੇਰੇ ਸੇ ਚੱਲੇ। ਰਸਨਾ ਅਰਾਧੇ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸ ਨੂੰ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸ ਨੂੰ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਬੋਲ ਸੋ ਧਰਮੜੀਆ ਮੋਨ ਕਰ ਧਾਰੀ ਰਾਮ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।